ਓਕੇ। ਕੀ ਦੇਖਦਾ ਹੈ? ਕਦੀ ਕੁੜੀ ਨਹੀਂ ਦੇਖੀ? ਬੁਲਾਵਾਂ ਤੇਰੇ ਜੀਜੇ ਨੂੰ? ਤੇਰੀ ਸਤਿ ਸ਼੍ਰੀ ਅਕਾਲ ਤੋਂ ਉਵੇਂ ਚੰਗੀ ਆ ਮੈਂ। ਗੁੱਡ ਮਾਰਨਿੰਗ ਜੀ।
ਗੋਡਾ ਮਾਰਨੀ ਇੱਥੇ ਰੱਖ ਐ ਦਾ। ਅੱਜ ਕਿੱਧਰ ਪਹਾੜੀ ਰਿੱਛ ਦਾ ਬਣਿਆ ਫਿਰਦਾ ਓਏ?
ਥਾਣੇ ਜਾ ਰਹੀ ਹਾਂ।
ਅੱਛਾ।
ਤੁਹਾਨੂੰ ਕਿੰਨੀ ਵਾਰੀ ਕਿਹਾ, ਤੁਸੀਂ ਬ੍ਰਸ਼ ਕਰਿਆ ਕਰੋ, ਦਾਤਨ ਨਾ ਕਰਿਆ ਕਰੋ।
ਉਹ ਭਾਈ ਮੈਥੋਂ ਨਹੀਂ ਉਹ ਝੱਗ ਜੀ ਹੁੰਦੀ ਹੈਗੀ, ਮੈਂ ਤਾਂ ਦੇਸੀ ਯੰਤਰ ਠੀਕ ਹੈ।
ਥੋੜਾ ਮੇਰੇ ਸਟੇਟਸ ਦਾ ਹੀ ਦੇਖ ਲਓ।
ਤੂੰ ਭੈਣ ਦਾ ਥਾਣੇ ਕੀ ਕਰਨ ਜਾਣ ਵਾਲਾ, ਛੁੱਟੀਆਂ ਲੈਤੀਆਂ ਨੇ ਤੈਨੇ?
ਉਹ ਜਨਾਬ ਦਾ ਫੋਨ ਆਇਆ ਸੀ, ਅੱਧੇ ਘੰਟੇ ਦਾ ਜ਼ਰੂਰੀ ਕੰਮ ਆ।
ਭੈਣ ਕਢਾਵੇ ਤੇਰਾ ਜਨਾਬ ਖੜ ਕੇ ਇੱਥੇ, ਭੈਣ ਤੇਰਾ ਮੇਰਾ ਜਨਾਬ ਹੋ ਜੂ। ਠੰਡ ਹੋਈ ਪਈ ਹੈ। ਹੈ ਮੇਰਾ ਤੇਰੇ ਬਣਾਉ ਨਹੀਂ ਜੀ ਲੱਗਦਾਗਾ।
ਬਸ ਅੱਧੇ ਘੰਟੇ ਦਾ ਕੰਮ, ਫਿਰ ਆ ਗਈ ਮੈਂ। ਤੇ ਪਰਸੋਂ ਆਪਾਂ ਜਾ ਰਹੇ ਹਾਂ ਸ਼ਿਮਲੇ ਹਨੀਮੂਨ ਤੇ।
ਇਹ ਸ਼ਿਮਲੇ ਕੀ ਕਰ ਜਾਵੇਂਗੀ? ਮੇਰੇ ਵਾਲਾ ਸੁੱਖ ਨਾਲ ਇੱਥੇ ਹੀ ਸ਼ਿਮਲਾ ਬਣਿਆ ਪਿਆ ਹੈ। ਕਿੰਨੀ ਧੁੰਦ ਡਿੱਗਣ ਲੱਗ ਰਹੀ ਆ ਭੈਣ, ਮੀਂਹ ਮੰਗੂ।
ਉੱਥੇ ਬਰਫ਼ ਪੈਂਦੀ ਹੈ, ਆਪਾਂ ਲੇਟਾਂਗੇ ਬਰਫ਼।
ਉਹ ਤੈਨੂੰ ਦੋ ਸਿੱਲੀਆਂ ਇੱਥੇ ਹੀ ਮੰਗਾ ਲੂੰ ਮੈਂ ਬਰਫ਼ ਦੀਆਂ।
ਸਾਰੇ ਜਾਂਦੇ ਆ ਹਨੀਮੂਨ ਤੇ।
ਲਿਟ ਲਈ ਜਿਹੜਾ ਲਿਟਣਾ ਹੋਇਆ। ਹਨੀਮੂਨ ਕੀ ਹੁੰਦਾ ਨਹੀਂ, ਮੈਂ ਭੈਣ ਦਾ ਬਾਲੇ ਬੰਦੇ ਤੋਂ ਸੁਣਿਆ, ਕਹਿੰਦੇ ਹਨੀਮੂਨ ਹੁੰਦਾ ਕੋਈ, ਹਨੀਮੂਨ ਹੁੰਦਾ ਹੈ।
ਮੈਂ ਉੱਥੇ ਜਾ ਕੇ ਦੱਸਾਂਗੀ ਤੁਹਾਨੂੰ।
ਉਰੀ ਦੱਸ ਦੇ ਕੀ ਹੁੰਦਾ ਹੈ।
ਉੱਥੇ ਜਾ ਕੇ ਦੱਸਾਂ।
ਅੱਛਾ।
ਚਾਹ ਲੈ ਕੇ ਆਵਾਂ ਜੀ ਤੁਹਾਨੂੰ?
ਮੈਂ ਨਹੀਂ ਪੀਣੀ, ਆਪਦੇ ਜੀਜੇ ਨੂੰ ਲਿਆ ਦੇ।
ਜੀਜਾ ਤਾਂ ਪੀਂਦਾ ਨਹੀਂ ਜੀ।
ਯਾ ਮੇਰੇ ਵਾਸਤੇ ਲਿਆ ਦੇ ਚਾਹ।
ਲਿਆ ਦੂੰਗਾ, ਤੇਰੇ ਵਾਸਤੇ ਲਿਆ ਦੂੰਗਾ। ਤੁਹਾਨੂੰ ਲਿਆਵਾਂ ਜੀ?
ਮੈਂ ਨਹੀਂ ਪੀਣੀ ਚਾਹ।
ਪੈਸੇ ਪੂਸੇ ਨਹੀਂ ਚਾਹੀਦੇ ਹੈ? ਭੈਣ ਨੂੰ ਤੇਰੀ ਨੂੰ।
ਬੂਟ ਕੱਡੇ ਕੱਡੇ ਨੇ ਜੀਜਾ, ਮੈਂ ਤਾਂ ਇਹ
ਤੈਂ ਮੇਰਾ ਸਾਲਕਣਾ ਸਿਰ 'ਚ ਮਾਰਨ ਨੇ ਬੂਟ ਹੈ, ਜਾਣ ਜਾਣ ਪੰਗੇ ਲਈ ਇਹਨਾਂ ਦੀ ਮਾਂ ਨਾਲ।
ਮੈਂ ਕੀ ਕਿਹਾ ਇਹਨੂੰ?
ਉਹ ਤੂੰ ਜਾਣ ਦੇ ਓਏ, ਜਾਣ ਦੇ। ਮੈਂ ਤੈਨੂੰ ਜਿੰਨਾ ਭੋਲਾ ਜਿਹਾ ਸਮਝ, ਤੂੰ ਤਾਂ ਐਡਾ ਹੈ ਨਹੀਂ ਤੂੰ ਹੈ।
ਸਵੇਰ ਤੋਂ ਤੰਗ ਕਰ ਰਿਹਾ।
ਮੈਂ ਤਾਂ ਹੁਣ ਉੱਠ ਕੇ ਆਇਆ ਜੀ, ਮੈਂ ਤੁਹਾਨੂੰ ਕੀ ਕਿਹਾਗਾ?
ਮੈਂ ਨਿਕਲੀ ਆਂ ਅੰਦਰੋਂ ਏਦਾਂ।
ਓ ਜੱਸੇ!
ਸਤਿ ਸ੍ਰੀ ਅਕਾਲ ਹੀ ਬੁਲਾਈ ਆ ਕਿ ਸਤਿ ਸ੍ਰੀ ਅਕਾਲ ਆਇਆ ਕਿੰਨੇ ਦੇ ਨੇ ਜੀ ਇਹ?
ਓ ਜੱਸੇ! ਓਏ ਇਹਨੂੰ ਸਾਂਭ ਭਾਈ ਆਪਣੇ ਜੰਤਰ ਜੇ ਨੂੰ।
ਜਿੱਪ ਖੋਲ ਕੇ ਦੇਖ ਲੈ।
ਭੈਣ ਦੇ ਖਸਮ ਨੇ ਜਿਉਣਾ ਦੁੱਭਰ ਕਰਕੇ ਮੇਰੀ ਬਹੂ ਦਾ ਨੇ।
ਤੂੰ ਤੇ ਹਟ ਜਾ, ਕੀ ਕਰੀ ਜਾਨਾ?
ਆਹ ਦੇਖ ਲੈ, ਆਹ ਦੇਖ ਲੈ, ਇਹ ਕਰਤੂਤਾਂ ਇਹਦੇ ਕਰਤੂਤਾਂ ਨੇ ਮਾਰੀਆਂ ਨੇ, ਹੋਰ ਕੀ ਨੇ ਇਹਦੀਆਂ।
ਕੋਈ ਨਾ, ਤੁਸੀਂ ਗੁੱਸਾ ਨਾ ਕਰਿਓ। ਤੂੰ ਤੇ ਚੱਲ ਇੱਧਰ।
ਗੁੱਸਾ ਨਾ ਕਰੀ, ਹੋਰ ਕੀ ਕਰੀਏ? ਇਹ ਅੱਜ ਲੱਤਾਂ ਨੂੰ ਪੈਂਦਾ, ਕੱਲ੍ਹ ਨੂੰ ਇਹਦੀ ਇੱਜ਼ਤ ਨੂੰ ਪਊਗਾ ਇਹ।
ਇਹ ਚ ਕਿੱਥੇ ਮੇਰਾ ਬੂਟਾਂ ਨੂੰ ਉਹ ਕਰਿਆ? ਮੈਂ ਕੁਛ ਕਿਹਾ ਜੀ ਤੁਹਾਨੂੰ?
ਓਏ ਤੂੰ ਜਾਣ ਦੇ, ਓਏ ਜਾਣ ਦੇ। ਤੈਨੂੰ ਮੈਂ ਜਿੰਨਾ ਭੋਲਾ ਸਮਝਦਾ, ਤੂੰ ਐਡਾ ਹੈ ਨਹੀਂ ਤੂੰ।
ਸਤਿ ਸ੍ਰੀ ਅਕਾਲ ਹੀ ਬੁਲਾਈ ਹੈ ਜੀ।
ਤੂੰ ਏਦਾਂ ਕਿਉਂ ਦੇਖਦਾ ਸੀ ਜਿਵੇਂ ਖਾ ਜਾਣਾ ਹੁੰਦਾ ਹੈ?
ਫਿਰ ਮੈਂ ਅੱਖਾਂ ਆਏ ਕਰਕੇ ਬੁਲਾ ਲਿਆ ਕਰੂ ਸਤਿ ਸ੍ਰੀ ਅਕਾਲ।
ਤੈਨੂੰ ਸਤਿ ਸ੍ਰੀ ਅਕਾਲ ਬੁਲਾਉਣ ਦੀ ਕੀ ਲੋੜ ਆ? ਚੰਗਾ ਭਲਾ ਤੈਨੂੰ ਮਨਾ ਕੀਤਾ ਜਦ।
ਇਹ ਸਾਲਕਣੇ ਦਾ ਟਿਕਦਾ ਹੀ ਨਹੀਂ ਹੈਗਾ। ਇਹਨੂੰ ਸਮਝਾ ਲੈ ਭਾਈ, ਇਹਦਾ ਟੱਕੇ ਰਹਿੰਦਾ ਠੀਕ ਹੈ, ਨਹੀਂ ਟੰਡ ਫੋੜੀ ਚਕਾ ਜਾ ਡੱਕਰ ਘਰੇ ਇਹਦੇ।
ਕੋਈ ਨਾ, ਮੈਂ
ਮੇਰੇ ਸਾਲਕਣੇ ਨੇ ਜਿਉਣਾ ਦੁੱਭਰ ਕਰਕੇ ਇੱਥੇ ਨੇ।
ਮੈਂ ਕੀ ਕਿਹਾ ਜੀਜਾ ਯਾਰ ਤੈਨੂੰ?
ਤੁਸੀਂ ਨਾ ਗੁੱਸਾ ਨਾ ਕਰੋ।
ਮੇਰਾ ਵੀ ਹੱਕ ਹੈਗਾ ਘਰ ਦੇ ਜੀਆਂ ਚ ਰਲਣ ਫਿਰਨ ਦਾ ਵਧੀਆ।
ਮੈਂ ਨਿਕਲਦੀ ਹਾਂ ਥਾਣੇ ਲਈ। ਠੀਕ ਹੈ, ਮੈਂ ਲੇਟ ਹੋ ਰਹੀ ਹਾਂ।
ਮੇਰੀ ਗੱਲ ਸੁਣ, ਅੰਗੂਰ ਅੰਗਾਰ ਲਈ ਖਾਣ ਵਾਸਤੇ ਹੈ।
ਠੀਕ ਹੈ ਜੀ।
ਨਾਲੇ ਲਈ ਭੈਣ ਦਾ ਉਹ ਕੀ ਹੁੰਦੇ ਨੇ ਲਾਲ ਜਿਹੇ ਹੁੱਬੀਆਂ ਵਾਲੇ, ਲਾਲ ਲਾਲ ਜਿਹੇ ਕੀ ਹੁੰਦੇ ਨੇ?
ਸੇਬ।
ਸੇਬ ਨਹੀਂ ਹੁੰਦੇ ਉਹ ਮੇਰੇ ਸਾਲ ਦੀ, ਅਨਾਰ ਓਏ।
ਅਨਾਰ।
ਆਪਾਂ ਅੰਦਰ ਬਹਿ ਕੇ ਦੋਏ ਜੀ ਖਾਵਾਂਗੇ, ਹੈਂ?
ਠੀਕ ਹੈ ਜੀ।
ਚੰਗਾ।
ਠੀਕ ਹੈ ਜੀ।
ਹਾਂ, ਪੈਸੇ ਦੇਵਾਂ?
ਥੋੜ੍ਹੇ ਜਿਹੇ ਦੇ ਦਿਓ ਫਿਰ।
ਜਾਂ ਐਂ ਕਰ, ਮੇਰੇ ਬਟੂਏ 'ਚ ਲੈ ਜਾ ਜਿੰਨੇ ਮਰਜ਼ੀ। ਹੈਂ? ਉਹ 'ਚ ਲੈ ਜੀਂ 15-20 ਹਜ਼ਾਰ ਰੁਪਈਆ।
ਤੁਸੀਂ ਆਪ ਹੀ ਦੇ ਦਿਓ, ਥਾਣੇ ਪਾਰਟੀ ਵੀ ਦੇਣੀ ਆ ਫਿਰ।
ਹਾਏ ਹਾਏ ਭੈਣਾ ਮੇਰੇ ਲੱਡੂ ਜਿਹਾ, ਲੈ ਜਾ ਜਿੰਨੇ ਮਰਜ਼ੀ, ਉਹ ਦਰਾਜ 'ਚ ਪਿਆ ਬਟੂਆ ਮੇਰਾ। ਹੈਂ? ਆ ਜਾ। ਐ ਦੱਸ ਓਏ, ਹੈਂ? ਮੇਰਿਆ ਸਾਲਕਣਾ ਮੇਰਿਆ, ਤੂੰ ਜਿਉਣ ਦੇਵੇਂਗਾ ਕਿ ਦਿੰਦਾ ਨਹੀਂ ਇਹਨੂੰ?
ਮੈਂ ਕੀ ਕਿਹਾ ਜੀਜਾ ਉਹਨੂੰ?
ਹੈਂ? ਇਹਨੂੰ ਸਮਝਾ ਨਹੀਂ ਸਕਦੀ ਭਾਈ ਤੂੰ?
ਮੈਂ ਤਾਂ
ਐਡਾ ਕੰਜਰ ਦਾ ਕਲੰਨ ਬੰਦਾ ਉਹ ਦੇਖਿਆ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ। ਹੈਂ? ਭੈਣ ਨੂੰ ਭਾਬੀ ਉਹ ਕਹੀ ਜਾਂਦਾ।
ਵੇ ਤੇਰੀ ਭੈਣ ਲੱਗਦੀ ਆ।
ਮੇਰੀ ਭੈਣ ਕਿਵੇਂ ਲੱਗੀ? ਭੈਣ ਤਾਂ ਮੇਰੀ ਤੂੰ ਆ ਗਈ।
ਵੇ ਉਹ ਵੀ ਤੇਰੀ ਭੈਣ ਲੱਗਦੀ ਆ।
ਆਏਂ ਕਿਵੇਂ ਆ ਗਈ? ਉਹਦੇ ਨਾਲ ਆਪਣਾ ਰਿਸ਼ਤਾ ਨਹੀਂ, ਰੁਸ਼ਤਾ ਨਹੀਂ, ਖਬਰ ਆ ਉਹ
ਆ ਤੇਰਾ ਵੱਡਾ ਜੀਜਾ ਲੱਗਦਾ, ਉਹ ਤੇਰੀ ਭੈਣ ਲੱਗਦੀ ਆ।
ਬਾਈ ਮੇਰਾ ਤਾਂ ਤੂੰ ਕੱਲਾ ਜੀਜਾ ਜੀਜਾ ਲੱਗਦਾ, ਭੈਣ ਭੂਣ ਨਹੀਂ ਲੱਗਦੀ, ਉਹ ਤਾਂ ਭਾਬੀ ਲੱਗਦੀ ਆਪਣੀ। ਹਾਂ।
ਮੈਂ ਤੈਨੂੰ ਕੌਣ ਸਮਝਾਵੇ?
ਮੇਰੇ ਸਾਲਿਆ ਮੇਰਿਆ। ਹੈਂ?
ਖਾ ਲਈ ਜੁੱਤੀਆਂ।
ਚੋਦਾ ਕਿੱਥੇ ਕੋਹੜ ਜੰਮ ਪਿਆ, ਤੜਕੀ ਤੜਕੇ ਕਲੇਸ਼ ਕਰਦਾ ਤੂੰ। ਹੈਂ?
ਚੱਲ ਕੋਈ ਨਾ, ਮੈਂ
ਸਾਲਕਣੇ ਮੇਰੇ ਨੇ।
ਨਾ ਮੇਰੀ ਭੈਣ ਕਿਵੇਂ ਲੱਗਦੀ ਆ ਉਹ?
ਪਰ ਤੇਰੀ ਮੈਂ ਭੈਣ ਨੂੰ, ਤੇਰੀ ਨੂੰ, ਮੇਰੇ ਸਾਲਿਆ। ਤੇਰੀ ਭੈਣ ਨੂੰ ਗੜਾ ਮੈਂ ਤੇਰੀ। ਭੈਣ ਦੇ ਖਸਮ ਦੇ ਨੇ ਲੈਣੇ ਕਰ ਲੈ। ਵੜੀਂ ਤੂੰ ਘਰੇ ਮੇਰੇ ਸਾਲਿਆ ਹੁਣ। ਤੇਰੇ ਲੱਤਾਂ ਤੋੜੂੰ ਮੈਂ। ਆ ਤੇਰੀ ਨੂੰ ਜਾਮ ਦੇ ਦੀ ਭੈਣ ਨੂੰ ਤੇਰੀ ਨੂੰ ਮੈਂ। ਭੱਜਦਾ ਕਿਉਂ ਆ ਹੁਣ? ਉਹ ਭਾਈ ਤੁਹਾਡੇ ਟੱਬਰ 'ਚ ਇਹੀ ਕਲੰਨ ਹੈ ਕਿ ਸਾਰੇ ਕਲੰਨ ਨੇ? ਹੈਂ?
ਕੋਈ ਨਾ, ਮੈਂ ਸਮਝਾ ਦੂੰਗੀ ਉਹਨੂੰ।
ਸਮਝਾ ਦੇਂਗੀ ਤੂੰ, ਹੋਰ ਸਮਝਾਵੇਂਗੀ ਤੇ ਕਲੇਸ਼ ਕਰਾਵੇਂਗੀ ਸਾਡਾ ਮੇਰੇ ਤੇ ਮੇਰੀ ਬਹੂ 'ਚ।
ਤੁਸੀਂ ਨਾ ਗੁੱਸਾ ਨਾ ਕਰੋ।
ਕਾਹਨੂੰ ਭੈਣ ਦੇ ਯਾਰ, ਤੜਕੀ ਬਲੱਡ ਵਧਾਉਂਦੇ ਨੇ।
ਮੈਂ ਤੁਹਾਨੂੰ ਉਦਣ ਵੀ ਕਿਹਾ ਸੀ, ਇਹਨਾਂ ਨਾਲ ਪਹਿਲਾਂ ਹੀ ਗੱਲ ਕਰ ਲਓ ਪ੍ਰੀਤ ਨਾਲ।
ਓਏ ਕਾਹਨੂੰ ਯਾਰ, ਆ ਜਾ ਜੱਸੇ ਨੂੰ ਭਾਈ। ਮੈਂ ਨਿਮੇੜਦਾ ਜਦੋਂ ਸਿਆਪਾ ਮੇਰੇ ਸਾਲਕਣੇ ਦਾ।
ਤੁਸੀਂ ਨਾ ਮੈਨੂੰ ਛੱਡ ਆਓ ਬਾਈਕ ਤੇ।
ਉਹ ਮੈਨੂੰ ਕਿੱਥੇ ਆਉਂਦੀ ਆ ਬਾਈਕਾਂ ਬੁੱਕਾਂ, ਹੈਂ? ਇਹ ਮੈਨੂੰ ਆਉਂਦੀ ਨਹੀਂ ਕਾਹਦੀ ਗੱਲਾਂ ਦੀ। ਮੈਂ ਤੈਨੂੰ ਸਕੂਟਰੀ ਲੈ ਕੇ ਦੇਊਂਗਾ, ਆਪਾਂ ਦੋਏ ਵਗ ਜਾਇਆ ਕਰਾਂਗੇ। ਅੱਜ ਤੂੰ ਔਖੀ ਸੌਖੀ ਬੱਸ ਤੇ ਸਾਰ ਲੈ, ਹੈਂ?
ਠੀਕ ਹੈ।
ਚੱਲ ਲੰਘ ਜਾ ਤੁਰ ਕੇ, ਆ ਉਰੇ ਅੱਡਾ ਆਪਣਾ। ਚੰਗਾ?
ਠੀਕ ਹੈ ਜੀ।
ਬੋਲੀ ਚੱਲੀ ਨਾ ਕਿਸੇ ਨਾਲ।
ਚੰਗਾ ਜੀ।
ਕਦੇ ਕੋਈ ਮਿਲ ਜੇ, ਚੰਗਾ?
ਠੀਕ ਹੈ ਜੀ।
ਚੰਗਾ। ਭੈਣ। ਓ ਜੁੱਤੀ ਲਿਆਓ ਚੱਕ ਕੇ ਮੇਰੀ।
ਐਸਾ।